Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome, Sat Sri ਅਕਾਲ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੰਤਰੀ ਧਾਲੀਵਾਲ ਦਾ ਅਹੁਦਾ ਤਾਂ ਖੁੱਸ ਗਿਆ ਔਰ ਉਸ ਤੋਂ ਬਾਅਦ ਉਹ ਦਰਬਾਰ ਸਾਹਿਬ ਗਏ ਆ ਤੇ ਅਸੀਂ ਇਹ ਵੀ ਸੁਣ ਰਹੇ ਹਾਂ ਕਿ ਉਹਨਾਂ ਨੇ ਕਿਸੇ ਨੂੰ ਛਡਾਉਣ ਲਈ ਥਾਣੇ ਚਲੇ ਗਏ ਸੀ ਔਰ ਨਸ਼ਾ ਤਸਕਰ ਸਨ, ਸਮਗਲਰ, ਹੈਰੋਇਨ ਫੜੀ ਗਈ ਸੀ ਕਿਸੇ ਤੋਂ ਅਜਨਾਲੇ, ਇਸ ਕਰਕੇ ਉਹਨਾਂ ਨੂੰ ਲਾਹਿਆ ਗਿਆ।
ਦੇਖੋ ਸਿੰਘ ਸਾਹਿਬ, ਇਹਦੇ ਵਿੱਚ ਨਾ ਕੁਝ ਕੁ ਬੰਦੇ ਇਹ ਗੱਲ ਕਹਿੰਦੇ, ਹਾਲਾਂਕਿ ਨਾ ਪਾਰਟੀ ਨੇ ਇਹ ਗੱਲ ਕਹੀ ਆ, ਨਾ ਕਿਸੇ ਹੋਰ ਨੇ ਇਹ ਗੱਲ ਕਹੀ ਆ, ਪਰ ਇੱਕ ਅਖਬਾਰ ਦੇ ਵਿੱਚ ਇਹ ਗੱਲ ਛਪੀ ਹੈ ਵੀ ਕਿਤੇ ਇਹ ਕਾਰਨ ਤਾਂ ਨਹੀਂ। ਉਹ ਕਾਰਨ ਕੀ ਆ? ਬੀਜੇਪੀ ਦੇ ਇੱਕ ਨੇਤਾ ਹੈਗੇ ਜੀ ਅਨਿਲ ਸਰੀਨ, ਉਹਨਾਂ ਨੇ ਦੋਸ਼ ਲਾਏ ਸੀ ਜਦੋਂ ਆ ਲੁਧਿਆਣੇ ਵਾਲੀ ਜ਼ਿਮਨੀ ਚੋਣ ਦਾ ਪ੍ਰਚਾਰ ਚੱਲਦਾ ਸੀਗਾ। ਉਹਨਾਂ ਨੇ ਕਿਹਾ ਜੀ ਕਿ ਅਜਨਾਲੇ ਦੇ ਇੱਕ ਥਾਣੇ ਦੇ ਵਿੱਚ ਦੋ ਮੁੰਡੇ 50 ਗ੍ਰਾਮ ਚਿੱਟੇ ਦੇ ਸਮੇਤ ਫੜ ਕੇ ਲਿਆਂਦੇ, ਕੁਲਦੀਪ ਧਾਲੀਵਾਲ ਹੋਰੀ ਥਾਣੇ 'ਚ ਪਹੁੰਚ ਗਏ ਉਹਨਾਂ ਮੁੰਡਿਆਂ ਨੂੰ ਛੁਡਾਉਣ ਦੇ ਲਈ, ਵੀਡੀਓ ਵਾਇਰਲ ਹੋ ਗਈ। ਉਸ ਤੋਂ ਬਾਅਦ ਕੁਲਦੀਪ ਧਾਲੀਵਾਲ ਹੋਰਾਂ ਨੇ ਗੱਲ ਕਹੀ ਸੀ ਕਿ ਮੈਂ ਤਾਂ ਇਹਨਾਂ ਮੁੰਡਿਆਂ ਦੀ ਉਮਰ ਦੇਖ ਕੇ ਤੇ ਗਿਆ ਸੀਗਾ ਵੀ ਭਾਈ ਇਹਨਾਂ ਨੂੰ ਜੇਲ੍ਹ ਭੇਜਣ ਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਤਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਣ ਦੀ ਲੋੜ ਹੈਗੀ ਆ। ਉਹ ਕਹਿੰਦੇ ਜੀ ਮੈਂ ਤਾਂ ਤਾਂ ਕਰਕੇ ਗਿਆ ਸੀਗਾ। ਸੋ ਮਤਲਬ ਇਹ ਜੀ ਕਿ ਇਹ ਇੱਕ ਮੁੱਦਾ ਹੋ ਸਕਦਾ, ਪਰ ਇਹ ਮੈਨੂੰ ਲੱਗਦਾ ਜੀ ਕਿ ਜਿੰਨੇ ਧਾਲੀਵਾਲ ਹੋਰਾਂ ਦੀਆਂ ਸਰਗਰਮੀਆਂ ਰਹੀਆਂ, ਜੋ ਜੋ ਕੁਝ ਉਹਨਾਂ ਨੇ ਨਾਲ ਜੁੜਿਆ, ਉਹਦੇ ਮੁਤਾਬਕ ਤਾਂ ਮੈਨੂੰ ਲੱਗਦਾ ਜੀ ਕਿ ਇਹ ਮੁੱਦਾ, ਇਹ ਗੱਲ ਬਹੁਤ ਛੋਟੀ ਲੱਗਦੀ ਆ। ਪਰ ਅੱਜ ਧਾਲੀਵਾਲ ਹੋਰੀ ਗਏ ਸੀਗੇ ਜੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਆਏ ਆ, ਉਹਨਾਂ ਨੇ ਇਹ ਗੱਲ ਕਹੀ ਆ, ਕਹਿੰਦੇ ਵੀ ਦੇਖੋ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਮੇਰੇ ਮਨ ਦੇ ਵਿੱਚ ਕੋਈ ਇਤਰਾਜ਼ ਨਹੀਂ, ਮੈਨੂੰ ਕੋਈ ਦੁੱਖ ਨਹੀਂ, ਮੈਨੂੰ ਕੋਈ ਹਰਖ ਨਹੀਂ, ਮੇਰੇ ਤੇ ਪਾਰਟੀ ਨੇ ਭਰੋਸਾ ਕੀਤਾ, ਮੈਨੂੰ 3 ਸਾਲ ਮੰਤਰੀ ਬਣਾ ਕੇ ਰੱਖਿਆ, ਤੇ ਹੁਣ ਉਹ ਕਹਿੰਦੇ ਜੀ ਕਿ ਮੇਰੇ ਕੋਲੋਂ ਅਹੁਦਾ ਵਾਪਸ ਲੈ ਲਿਆ ਤੇ ਕੋਈ ਗੱਲ ਨਹੀਂ, ਮੈਂ ਅਜਨਾਲੇ ਦੇ ਵਿੱਚ ਬਾਕੀ 1.5 ਸਾਲ ਲੋਕਾਂ ਦੀ ਸੇਵਾ ਕਰੂੰਗਾ ਤੇ ਅਗਲੀ ਵਾਰੀ ਫੇਰ ਸਹੀ।
ਹੂੰ ਹੂੰ
ਪਰ ਮੈਨੂੰ ਲੱਗਦਾ ਜੀ ਕਿ ਹੋ ਸਕਦਾ ਵੀ ਉਹ ਢਿੱਡੋਂ ਕਹਿੰਦੇ ਹੋਣ, ਹੋ ਸਕਦਾ ਉਤਲੇ ਮਨੋਂ ਕਹਿੰਦੇ ਹੋਣ, ਇਹਦੇ ਬਾਰੇ ਤਾਂ ਆਪਾਂ ਕੋਈ ਥਾਹ ਨਹੀਂ ਪਾ ਸਕਦੇ। ਪਰ ਗੱਲ ਇਹ ਜੀ ਕੁਝ ਕੁ ਲੋਕ ਸੋਸ਼ਲ ਮੀਡੀਆ ਤੇ ਵੀ ਗੱਲ ਕਹਿੰਦੇ ਆ ਵੀ ਕੇਜਰੀਵਾਲ ਨੇ ਹੌਲੀ ਹੌਲੀ ਭਗਵੰਤ ਮਾਨ ਦੇ ਸਾਥੀਆਂ ਨੂੰ ਮੰਤਰੀ ਮੰਡਲ ਦੇ ਵਿੱਚੋਂ ਪਰੇ ਕਰਨਾ ਸ਼ੁਰੂ ਕਰਤਾ, ਆਪਦੇ ਬੰਦੇ ਫਿੱਟ ਕੀਤੇ ਜਾ ਰਹੇ ਆ ਤੇ ਕੇਜਰੀਵਾਲ ਸਾਹਿਬ ਦੀ ਥਾਂ ਦੇ ਉੱਤੇ ਕਹਿੰਦੇ ਭਗਵੰਤ ਮਾਨ ਦੇ ਖਾਸੇ ਨੇੜੇ ਹੈਗੇ ਜੀ ਇਹ ਕੁਲਦੀਪ ਸਿੰਘ ਧਾਲੀਵਾਲ। ਇੱਕ ਗੱਲ ਇਹ ਵੀ ਚੱਲੀ ਹੈ ਜੀ।
ਹੂੰ ਹੂੰ ਤੇ ਮੁਕਤਸਰ ਸਾਹਿਬ ਦੀ ਔਰਤ ਕੋਲੋਂ ਠੱਗਾਂ ਨੇ ਕਿਵੇਂ ਕਰੋੜਾਂ ਰੁਪਈਆ ਖੋਹ ਲਿਆ, ਕਿੰਨੇ ਕਰੋੜ ਖੋਹਿਆ?
ਇਹ ਜੀ ਖਬਰ ਸਾਡੇ ਸਾਰੇ ਜਿੰਨੇ ਪਰਿਵਾਰਕ ਮੈਂਬਰ ਨੇ red FM ਦੇ, ਉਹਨਾਂ ਨੇ ਗੌਰ ਨਾਲ ਸੁਣਨ ਵਾਲੀ ਹੈ ਤੇ ਇਹ ਅੱਗੇ ਆਪਦੇ ਭੈਣਾਂ ਵੀਰਾਂ ਨੂੰ ਪਹੁੰਚਾਉਣ ਵਾਲੀ ਵੀ ਹੈ। ਸ਼ਾਇਦ ਤੁਹਾਡੇ ਵੀ ਇੱਥੇ ਕੋਈ ਫੇਕ ਦੀਆਂ ਕਾਲਾਂ ਆਉਂਦੀਆਂ ਹੋਣ, ਮੈਨੂੰ ਜਾਣਕਾਰੀ ਨਹੀਂ ਗੀ।
ਜੀ ਜੀ ਆਉਂਦੀਆਂ।
ਪਰ ਗੱਲ ਇਹ ਜੀ ਕਿ ਇੱਥੇ ਪੰਜਾਬ ਦੇ ਵਿੱਚ ਜਾਂ ਸਮੁੱਚੇ ਭਾਰਤ ਦੇ ਵਿੱਚ ਨਾ ਇਹ ਕਾਲ ਬਹੁਤ ਆਉਂਦੀਆਂ ਜੀ ਕਿ ਅਸੀਂ ਮੁੰਬਈ ਤੋਂ ਬੋਲਦੇ ਹਾਂ, ਕਲਕੱਤੇ ਤੋਂ ਬੋਲਦੇ ਹਾਂ, ਦਿੱਲੀ ਤੋਂ ਬੋਲਦੇ ਹਾਂ। ਕਦੇ ਕਹਿੰਦੇ ਨੇ ਤੁਹਾਡੀ ਲਾਟਰੀ ਨਿਕਲੀ ਆ 25 ਲੱਖ ਰੁਪਈਏ ਦੀ, ਉਹਦਾ ਟੈਕਸ ਬਣਦਾ ਹੈਗਾ ਜੀ ਇੰਨਾ। ਬੰਦਾ ਕਈ ਵਾਰੀ ਲਾਲਚ 'ਚ ਆ ਜਾਂਦਾ, ਉਹ ਕਹਿੰਦੇ ਜੀ 2.5 ਲੱਖ ਰੁਪਈਆ ਇਸ ਖਾਤੇ ਦੇ ਵਿੱਚ ਪਾ ਦਿਓ ਤੇ ਫਿਰ ਤੁਹਾਡੀ ਜਿਹੜੀ ਅਮਾਉਂਟ ਆ ਤੁਹਾਡੇ ਖਾਤੇ ਦੇ ਵਿੱਚ ਆ ਜਾਊਗੀ।
ਕਈ ਬੰਦੇ ਵਧੀਆ ਉੱਤਰ ਵੀ ਦਿੰਦੇ, ਕਹਿੰਦੇ ਜੇ 25 ਲੱਖ ਨਿਕਲਿਆ ਐਂ ਕਰੋ ਜੀ 12.5 ਲੱਖ ਰੁਪਇਆ ਤੁਸੀਂ ਕੱਟ ਕੇ ਮੈਨੂੰ ਬਾਕੀ 12.5 ਲੱਖ ਭੇਜ ਦਿਓ। ਕਈ ਇਸ ਤਰੀਕੇ ਦਾ ਉੱਤਰ ਵੀ ਦੇ ਦਿੰਦੇ ਆ। ਪਰ ਅਗਲੀ ਗੱਲ ਇਹ ਆ ਵੀ ਇੱਥੇ ਮੁਕਤਸਰ ਸਾਹਿਬ ਦੇ ਵਿੱਚ ਕਲੋਨੀ ਹੈਗੀ ਜੀ ਬਾਵਾ ਕਲੋਨੀ। ਇਸ ਕਲੋਨੀ ਦੇ ਵਿੱਚ ਇੱਕ ਔਰਤ ਆ ਕੁਸਮ। ਇਹ ਕੁਸਮ ਨਾਂ ਦੀ ਔਰਤ ਨੂੰ 22 ਜੂਨ ਨੂੰ ਇੱਕ ਫੋਨ ਆਉਂਦਾ ਅਗਿਆਤ ਨੰਬਰ ਤੋਂ। ਉਹਨੇ ਕਿਹਾ ਜੀ ਕਿ ਮੈਂ ਮੁੰਬਈ ਤੋਂ ਬੋਲਦਾ, ਮੈਂ ਕ੍ਰਾਈਮ ਬ੍ਰਾਂਚ ਤੋਂ ਬੋਲਦਾ, ਤੁਹਾਡੇ ਨਾਂ ਦੇ ਉੱਤੇ ਇੱਕ ਮੋਬਾਈਲ ਨੰਬਰ ਆ ਜਿਹੜਾ ਉਹ ਇੱਥੇ ਵੀ ਰਜਿਸਟਰਡ ਹੈਗਾ ਮੁੰਬਈ ਦੇ ਵਿੱਚ। ਉਸ ਨੰਬਰ ਤੋਂ ਅਸ਼ਲੀਲ ਮੈਸੇਜ ਤੇ ਵੀਡੀਓ ਵੱਖ-ਵੱਖ ਲੋਕਾਂ ਨੂੰ ਭੇਜੇ ਗਏ ਆ ਤੇ 27 ਸ਼ਿਕਾਇਤਾਂ ਤੁਹਾਡੇ ਖਿਲਾਫ ਦਰਜ ਹੈਗੀਆਂ। ਇੱਕ ਮਨੀ ਲਾਂਡਰਿੰਗ ਦਾ ਮਾਮਲਾ ਵੀ ਆ। ਫਿਰ ਉਹਨੇ ਕਿਹਾ ਜੀ ਕਿਸੇ ਕੋਲੇ ਗੱਲ ਨਹੀਂ ਕਰਨੀ, ਨਹੀਂ ਤਾਂ ਤੁਹਾਡੇ ਸਾਰੇ ਟੱਬਰ ਤੇ ਪਰਚਾ ਦਰਜ ਹੋ ਜਾਣਾ। ਕਰੋ ਜੀ ਵੀਡੀਓ ਕਾਲ ਦੇ ਵਿੱਚ ਮੈਂ ਜਿਹੜੀ ਹੈਗੀ ਆ CID ਦੇ ਡਾਇਰੈਕਟਰ ਨੂੰ ਵੀ ਲੈਣ ਲੱਗਾ, ਸੋ ਇਹ CBI ਦੇ ਡਾਇਰੈਕਟਰ ਨੂੰ ਉਹ ਵੀ ਵਿੱਚ ਲੈ ਲਿਆ। ਉਹ ਕੋਈ ਮਤਲਬ ਪੂਰਾ ਗਰੋਹ ਆ ਇਹ। ਔਰਤ ਨੂੰ ਉਹ ਡਰਾ ਲਿਆ, ਦਬਕਾ ਲਿਆ, ਉਹਦੇ ਮਨ ਦੇ ਵਿੱਚ ਸਹਿਮ ਦਾ ਪਸਾਰਾ ਹੋ ਗਿਆ। ਥੋੜ੍ਹੇ ਥੋੜ੍ਹੇ ਸਮੇਂ ਦੇ ਬਾਅਦ ਕੁਝ ਕੁ ਦਿਨਾਂ ਦੇ ਵਿੱਚ 1 ਕਰੋੜ ਤੇ 27 ਲੱਖ ਰੁਪਇਆ ਇਹਨਾਂ ਨੇ ਉਸ ਔਰਤ ਤੋਂ ਆਪਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਵਾ ਲਿਆ। ਫਿਰ ਔਰਤ ਨੂੰ ਪਤਾ ਲੱਗਾ ਵੀ ਭਾਈ ਇਹ ਤਾਂ ਮੇਰੇ ਨਾਲ ਠੱਗੀ ਹੋ ਗਈ, ਉਹਨੇ ਸਾਈਬਰ ਸੈੱਲ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਇਹ ਬਹੁਤ ਸਾਰੇ ਲੋਕਾਂ ਨਾਲ ਪੰਜਾਬ 'ਚ ਹੁੰਦੀ ਹੈ। ਕੱਲ੍ਹ ਦੀ ਖਬਰ ਸੀ 80 ਲੱਖ ਰੁਪਇਆ ਕੱਲ੍ਹ ਇੱਕ ਬੰਦੇ ਦੇ ਕੋਲੋਂ ਏਦਾਂ ਠੱਗ ਲਿਆ। 25-30 ਲੱਖ ਰੁਪਇਆ 4-5 ਦਿਨ ਪਹਿਲਾਂ ਖਬਰ ਆਈ ਸੀ, ਇੱਕ ਅਖਬਾਰ ਦੇ ਸਫੇ ਤੇ ਲੱਗੀ ਸੀ। ਮਤਲਬ ਇਹ ਜੀ ਕਿ ਤੁਹਾਨੂੰ ਫੋਨ ਆਉਂਦਾ ਵੀ ਤੁਹਾਡਾ ਕੋਈ ਪਾਰਸਲ ਕੀਤਾ ਸੀਗਾ, ਪਾਰਸਲ ਨੂੰ ਚੈੱਕ ਕੀਤਾ, ਵਿੱਚੋਂ ਨਸ਼ੀਲੀ ਚੀਜ਼ ਮਿਲੀ ਹੈ, ਤੁਹਾਡੇ ਤੇ ਪਰਚਾ ਦਰਜ ਹੋ ਗਿਆ, ਤੁਹਾਡਾ ਤਾਂ ਜੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲੀ ਜਾਂਦਾ ਪਿਛਲੇ 1 ਸਾਲ ਤੋਂ ਫਲਾਣੇ ਮਾਮਲੇ ਦਾ, ਤੇ ਤੁਹਾਡੇ ਤੇ ਫਲਾਣਿਆਂ ਨੇ ਸ਼ਿਕਾਇਤ ਦਰਜ ਕਰਵਾਈ ਸੀ, ਤੁਸੀਂ ਆਏ ਨਹੀਂਗੇ ਤਾਂ ਤੁਹਾਨੂੰ ਤਾਂ ਜੇਲ੍ਹ ਹੋਣ ਲੱਗੀ ਆ, ਤੁਸੀਂ ਇੰਨੇ ਪੈਸੇ ਇਸ ਖਾਤੇ ਦੇ ਵਿੱਚ ਪਾ ਦਿਓ। ਜੇ ਕਿਸੇ ਨੂੰ ਵੀ ਇਹੋ ਜਿਹਾ ਫੋਨ ਆਉਂਦਾ ਤਾਂ ਪੈਨਿਕ ਹੋਣ ਦੀ ਲੋੜ ਨਹੀਂ ਕਿ ਪਹਿਲੀ ਗੱਲ ਤਾਂ ਆਪਦੇ ਸਾਥੀਆਂ ਨਾਲ ਗੱਲ ਕਰੋ, ਪੁਲਿਸ ਕੋਲੇ ਗੱਲ ਕਰੋ। ਦੂਜੀ ਗੱਲ ਹੈ ਵੀ ਫੋਨ ਨੰਬਰ ਉਹ ਬਲੌਕ ਕਰ ਦਿਓ। ਤੇ ਇਹੋ ਜਿਹਾ ਕੋਈ ਵੀ ਭਾਰਤ ਦੇ ਵਿੱਚ ਮਹਿਕਮਾ ਨਹੀਂ ਜਿਹੜਾ ਤੁਹਾਡਾ ਫੋਨ ਤੇ ਹੀ ਮਸਲਾ ਹੱਲ ਕਰਦਾ ਹੋਵੇ। ਜੇ ਤੁਹਾਨੂੰ ਕਿਸੇ ਨੇ ਗ੍ਰਿਫਤਾਰ ਵੀ ਕਰਨਾ ਹੋਇਆ ਤਾਂ ਸੰਬੰਧਿਤ ਜ਼ਿਲ੍ਹੇ ਦੀ ਪੁਲਿਸ ਨੂੰ ਨਾਲ ਲੈ ਕੇ ਗ੍ਰਿਫਤਾਰ ਕੀਤਾ ਜਾ ਸਕਦਾ। ਐਦਾਂ ਕੋਈ ਉੱਡ ਕੇ ਤੁਹਾਨੂੰ ਘਰੋਂ ਚੱਕ ਕੇ ਨਹੀਂ ਲਿਜਾਂਦਾ ਕਿ ਤੁਸੀਂ ਕਹੋ ਜੀ ਆ ਜਾਓ ਤੇ ਮੈਨੂੰ ਘਰੇ ਆ ਕੇ ਗ੍ਰਿਫਤਾਰ ਕਰ ਲਓ।
ਟਹਿਣਾ ਸਾਹਿਬ, ਇੱਕ ਪਾਸੇ ਤਾਂ ਜਿਹੜੀ ਸਰਦਾਰ ਜੀ 3 ਫਿਲਮ ਹੈ, ਉਸ ਦੇ ਵਿੱਚ ਇੱਕ ਪਾਕਿਸਤਾਨੀ ਲੜਕੀ ਦੇ ਰੋਲ ਕਰਕੇ ਉਹ ਫਿਲਮ ਨਹੀਂ ਰਿਲੀਜ਼ ਹੋਣ ਦਿੱਤੀ ਜਾ ਰਹੀ। ਦੂਜੇ ਪਾਸੇ ਇਹ ਗੱਲ ਠੀਕ ਹੈ ਕਿ ਪਾਕਿਸਤਾਨ ਦੀ ਸਾਰੀ ਹਾਕੀ ਦੀ ਟੀਮ ਭਾਰਤ ਖੇਡਣ ਆ ਰਹੀ ਹੈ?
ਬਿਲਕੁਲ ਸਿੰਘ ਸਾਹਿਬ, ਇਹ ਗੱਲ 100% ਸਹੀ ਹੈ ਜਿਹੜੀ ਤੁਸੀਂ ਮੈਨੂੰ ਪੁੱਛੀ ਆ। ਤੇ ਇਹ ਖਬਰ ਆ ਜਿਹੜੀ ਮੈਂ ਤੁਹਾਨੂੰ ਸੁਣਾਉਣੀ ਪੜ੍ਹ ਕੇ, ਇਹ ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਚਪੇੜ ਆ ਜਿਹੜੇ ਕਿ ਗੱਦਾਰੀ ਦੀ ਤੇ ਦੇਸ਼ ਭਗਤੀ ਦੀ ਆਪਦੇ ਹਿਸਾਬ ਨਾਲ ਪਰਿਭਾਸ਼ਾ ਘੜੀ ਬੈਠੇ ਆ। ਇਹ ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਚਪੇੜ ਆ ਜਿਹੜੇ ਕਹਿੰਦੇ ਵੀ ਪਾਕਿਸਤਾਨੀ ਕਲਾਕਾਰ ਭਾਰਤੀ ਫਿਲਮਾਂ ਦੇ ਵਿੱਚ ਕੰਮ ਨਾ ਕਰਨ, ਜੇ ਭਾਰਤ ਦੇ ਕਲਾਕਾਰ ਨੇ ਕਿਸੇ ਪਾਕਿਸਤਾਨੀ ਕਲਾਕਾਰ ਨਾਲ ਕੰਮ ਕੀਤਾ ਉਹ ਗੱਦਾਰ ਹੈ, ਉਹ ਦੇਸ਼ ਦਾ ਧੋਖੇਬਾਜ਼ ਹੈ, ਉਹਦਾ ਬਾਈਕਾਟ ਕਰੋ, ਫਲਾਂ ਕਰੋ, ਢੀਂਗ ਕਰੋ। ਇਹ ਵਿਹਲੜ ਲੋਕਾਂ ਦੀ ਨਿਸ਼ਾਨੀ ਆ ਜਿਹਨਾਂ ਦੇ ਕੋਲੇ ਦੁੱਕੀ ਦਾ ਕੰਮ ਹੈ ਨਹੀਂਗਾ, ਕਦੇ ਉਧਰ ਉਂਗਲ ਲਾਤੀ, ਕਦੇ ਉਧਰ ਉਂਗਲ ਲਾਤੀ, ਬੰਦੇ ਤੇ ਬੰਦਾ ਜਿਵੇਂ ਵੱਜਦਾ ਹੁੰਦਾ। ਪਰ ਅੱਜ ਮੈਂ ਨਹੀਂ ਕਹਿੰਦਾ, ਇਹ ਭਾਰਤ ਦੇ ਖੇਡ ਵਿਭਾਗ ਦੇ ਸੀਨੀਅਰ ਅਧਿਕਾਰੀ ਨੇ ਕਿਹਾ ਜੀ। ਹੁਣ ਗੌਰ ਨਾਲ ਸੁਣਿਓ ਸਾਰੇ ਪਰਿਵਾਰਕ ਮੈਂਬਰ, ਇਹਨਾਂ ਨੇ ਕਿਹਾ ਜੀ ਕਿ ਅੱਜ ਖੇਡ ਵਿਭਾਗ ਨੇ ਕਿ ਜਿਹੜਾ ਏਸ਼ੀਆ ਕੱਪ ਆ ਹਾਕੀ ਦਾ, ਇਹ 27 ਅਗਸਤ ਤੋਂ ਲੈ ਕੇ 7 ਸਤੰਬਰ ਤੱਕ ਬਿਹਾਰ ਦੇ ਰਾਜਗੀਰ ਖੇਤਰ 'ਚ ਹੋਣਾ। ਇੱਥੇ ਭਾਰਤ ਦੀ ਹਾਕੀ ਟੀਮ ਦਾ ਪਾਕਿਸਤਾਨ ਦੀ ਹਾਕੀ ਟੀਮ ਨਾਲ ਮੁਕਾਬਲਾ ਹੋਣਾ।
ਹੂੰ ਹੂੰ
ਜੂਨੀਅਰ ਵਰਲਡ ਕੱਪ ਆ ਜਿਹੜਾ, ਉਹ 28 ਨਵੰਬਰ ਤੋਂ ਲੈ ਕੇ 10 ਦਸੰਬਰ ਤੱਕ ਚੇਨਈ ਦੇ ਵਿੱਚ ਹੋਣਾ। ਤੇ ਨਾਲ ਭਾਰਤੀ ਖੇਡ ਵਿਭਾਗ ਨੇ ਗੱਲ ਕਹੀ ਆ ਵੀ ਅੰਤਰਰਾਸ਼ਟਰੀ ਓਲੰਪਿਕ ਚਾਰਟਰ ਦੇ ਮੁਤਾਬਕ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਤੇ ਅੰਤਰਰਾਸ਼ਟਰੀ ਸ਼ਾਂਤੀ ਵਾਸਤੇ ਇਹਦਾ ਆਯੋਜਨ ਹੁੰਦਾ। ਜੇ ਇਹਨੂੰ ਕੋਈ ਮੇਜ਼ਬਾਨ ਦੇਸ਼ ਰੋਕਦਾ, ਇਹਦਾ ਮਤਲਬ ਇਹ ਹੈ ਜੀ ਕਿ ਅਸੀਂ ਬਾਕੀ ਮੁਕਾਬਲਿਆਂ ਦੇ ਚਾਰਟ ਦੇ ਵਿੱਚੋਂ ਵੀ ਬਾਹਰ ਹੋ ਸਕਦੇ ਹਾਂ। ਜੇ ਰੂਸ ਤੇ ਯੂਕਰੇਨ ਦੇ ਵਿੱਚ ਯੁੱਧ ਹੋਣ ਦੇ ਬਾਵਜੂਦ ਅੰਤਰਰਾਸ਼ਟਰੀ ਟੂਰਨਾਮੈਂਟ ਦੇ ਵਿੱਚ ਭਾਗ ਲੈਂਦੇ ਰਹਿੰਦੇ ਖਿਡਾਰੀ, ਤੇ ਫਿਰ ਭਾਈ ਭਾਰਤ ਵੀ ਇਸ ਨਿਯਮ ਦਾ ਪਾਲਣ ਕਰੂਗਾ। ਸੋ ਜਿਹੜੇ ਗੱਦਾਰ ਕਹਿੰਦੇ ਸੀ ਫਿਲਮ ਆ ਗਈ, ਫਲਾਨਾ ਆ ਗਿਆ, ਢਿੰਗੜਾ ਆ ਗਿਆ, ਵਿਹਲੜ ਲੋਕ ਸੀਗੇ ਜਿਹੜੇ, ਉਹਨਾਂ ਨੂੰ ਬੇਨਤੀ ਹੈ ਕਿ ਹੁਣ ਤੁਸੀਂ ਕਹੋ ਵੀ ਖੇਡ ਵਿਭਾਗ ਆ ਜਿਹੜਾ, ਇਹ ਵੀ ਗੱਦਾਰ ਆ ਜਿਹੜਾ ਪਾਕਿਸਤਾਨ ਦੇ ਖਿਡਾਰੀਆਂ ਨੂੰ ਮੌਕਾ ਦੇ ਰਿਹਾ ਭਾਰਤ ਚ ਆਉਣ ਦਾ। ਕਹੋ ਜੀ ਵੀ ਭਾਈ ਸਾਡੇ ਹਾਕੀ ਖਿਡਾਰੀ ਵੀ ਇਹੋ ਜਿਹੇ ਫਿਰ, ਕਿਉਂਕਿ ਇਹਨਾਂ ਦੇ ਕੋਲੇ ਕੋਈ ਉੱਤਰ ਹੈ ਨਹੀਂਗਾ। ਅੱਜ ਉਹ ਇੱਕ ਨਵਾਂ ਡਰਾਮਾ ਜਿਹਾ ਕੀਤਾ, ਜਿਹੜੀ ਉਹ ਫਿਲਮ ਸਿਨੇ ਵਰਕਰ ਯੂਨੀਅਨ ਆ, ਉਹ ਕਹਿੰਦੀ ਜੀ ਕਿ ਦੇਖੋ ਜਿਹੜੀ ਹੈਗੀ ਨਾ ਬਾਰਡਰ 2 ਫਿਲਮ, ਇਹਦੇ ਲਈ ਕਹਿੰਦੇ ਅਸੀਂ ਦਿਲਜੀਤ ਦੋਸਾਂਝ ਨੂੰ ਮੌਕਾ ਦਿੱਤਾ, ਮਾਫ ਕੀਤਾ। ਕਹਿੰਦੇ ਜੀ ਕਿਉਂਕਿ ਭਾਰਤ ਦੇ ਪ੍ਰੋਡਿਊਸਰਾਂ ਦਾ ਪੈਸਾ ਲੱਗਾ ਇਹਦੇ ਵਿੱਚ, ਇਸ ਕਰਕੇ ਬਾਰਡਰ 2 ਆ ਜਿਹੜੀ, ਇਹਦੇ ਲਈ ਅਸੀਂ ਮੌਕਾ ਦਿੱਤਾ, ਅਗਲੀ ਫਿਲਮ ਦੇ ਵਿੱਚ ਨਹੀਂ ਅਸੀਂ ਕੰਮ ਕਰਨ ਦਿਆਂਗੇ। ਤੇ ਮੈਂ ਆਖਿਆ ਜੀ ਜਿਹੜੀ ਸਰਦਾਰ ਜੀ 3 ਆ, ਤੇ ਇਹਦੇ ਵਿੱਚ ਕਿਹੜਾ ਕੋਈ ਕਿਸੇ ਹੋਰ ਨੇ ਜਾ ਕੇ ਵੀ ਕਹਿ ਲਈਏ ਯੁਗਾਂਡਾ ਚੋਂ ਪੈਸੇ ਲਾਏ ਆ, ਇਹ ਵੀ ਤਾਂ ਪੰਜਾਬ ਦੇ ਬੰਦਿਆਂ ਨੇ ਪੈਸੇ ਲਾਏ ਆ, ਭਾਰਤ ਦੇ ਬੰਦਿਆਂ ਨੇ ਪੈਸੇ ਲਾਏ ਆ, ਯਾਨੀ ਕਿ ਵਿਹਲੜ ਲੋਕਾਂ ਦੀ ਡਰਾਮੇਬਾਜ਼ੀ ਹੈ ਜੀ ਇਹ।
ਨਾਲੇ ਇੱਥੇ ਹੀ ਬਸ ਨਹੀਂ ਟਹਿਣਾ ਜੀ, ਇੱਕ ਦੋ ਫਿਲਮਾਂ ਹੋਰ ਜਿਹੜੇ ਸੈਂਕੜੇ ਕਰੋੜ ਰੁਪਈਆ ਲਾ ਕੇ ਬਣੀਆਂ ਪਈਆਂ ਨੇ, ਉਹ ਰਿਲੀਜ਼ ਹੋਣ ਵਾਲੀਆਂ ਸਨ, ਜਿਨ੍ਹਾਂ ਦੇ ਵਿੱਚ ਪਾਕਿਸਤਾਨੀ ਇੱਕ ਦੋ ਐਕਟਰ ਕੰਮ ਕਰ ਗਏ। ਹੁਣ ਆਹ ਨਵਾਂ ਟਾਂਟਾ ਖੜ੍ਹਾ ਹੋ ਗਿਆ, ਇਸ ਕਰਕੇ ਉਹ ਫਿਲਮਾਂ ਰੋਕੀ ਬੈਠੇ ਨੇ। ਕਰੋੜਾਂ ਰੁਪਈਆ ਉਹਨਾਂ ਦਾ ਲੱਗ ਚੁੱਕਾ ਹੈ, ਉਹ ਭਾਰਤ ਦੇ ਲੋਕਾਂ ਦੇ ਪੈਸੇ ਨੇ।
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ 100% ਸਹੀ ਹੈ ਸਿੰਘ ਸਾਹਿਬ। ਪਰ ਕੌਣ ਕਹੇ ਜੀ ਇਹਨਾਂ ਲੋਕਾਂ ਨੇ ਗੱਦਾਰ ਦੀ ਪਰਿਭਾਸ਼ਾ ਵੀ ਵਿਹਲੜਾਂ ਨੇ ਆਪਦੇ ਹਿਸਾਬ ਨਾਲ ਕੱਢੀ ਹੈ ਤੇ ਦੇਸ਼ ਭਗਤ ਦੀ ਪਰਿਭਾਸ਼ਾ ਵੀ। ਇਹ ਹੈਗੇ ਜੀ Instagram ਵਾਲੇ ਦੇਸ਼ ਭਗਤ, ਇਹ ਹੈਗੇ ਜੀ Facebook ਤੇ YouTube ਵਾਲੇ ਦੇਸ਼ ਭਗਤ। ਇਹ ਪ੍ਰੈਕਟੀਕਲ ਤੌਰ ਤੇ ਯੋਗਦਾਨ ਕੋਈ ਨਹੀਂ ਗਾ।
ਅੱਛਾ, ਪੰਜਾਬ ਦੇ ਸਕੂਲਾਂ ਦੇ ਕਿੰਨੇ ਕੁ ਪ੍ਰਿੰਸੀਪਲ ਦੇ ਅਹੁਦੇ ਆ ਜਿਹੜੇ ਖਾਲੀ ਪਏ ਆ?
ਇਹ ਜੀ ਅੱਜ ਮੈਂ ਖਬਰ ਪੜ੍ਹ ਕੇ ਹੈਰਾਨ ਰਹਿ ਗਿਆ ਵੀ ਪੰਜਾਬ ਦੇ ਵਿੱਚ ਤਾਂ ਜਿਹੜੇ ਪ੍ਰਿੰਸੀਪਲਾਂ ਦੇ ਅਹੁਦੇ ਹੀ ਬੜੇ ਖਾਲੀ ਪਏ ਆ, ਤੇ ਇਹ ਤਾਂ ਬੜੀ ਮਾੜੀ ਗੱਲ ਹੈ ਜੀ ਕਿ ਜੇਕਰ ਇੰਨੇ ਅਹੁਦੇ ਖਾਲੀ ਪਏ ਆ ਤੇ ਭਰਨੇ ਚਾਹੀਦੇ ਸੀਗੇ ਜੀ ਹੁਣ ਤੱਕ ਤਾਂ। ਜਾਣਕਾਰੀ ਇਹ ਆਈ ਜੀ ਕਿ ਪੰਜਾਬ ਦੇ ਵਿੱਚ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਆ, ਇਹਦੇ ਲਈ ਪ੍ਰਿੰਸੀਪਲਾਂ ਦੀਆਂ 1927 ਮਨਜ਼ੂਰਸ਼ੁਦਾ ਅਸਾਮੀਆਂ, ਇਹਦੇ ਵਿੱਚੋਂ ਲਗਭਗ 856 ਖਾਲੀ ਆ। ਇਹ ਜਾਣਕਾਰੀ ਡੈਮੋਕ੍ਰੈਟਿਕ ਟੀਚਰ ਯੂਨੀਅਨ ਨੇ ਇੱਕ RTI ਦੇ ਰਾਹੀਂ ਜਿਹੜਾ ਡਾਟਾ ਪ੍ਰਾਪਤ ਹੋਇਆ ਉਹਦੇ ਰਾਹੀਂ ਦਿੱਤੀ ਆ। ਮਤਲਬ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ 1927 ਮਨਜ਼ੂਰਸ਼ੁਦਾ ਅਸਾਮੀਆਂ ਪ੍ਰਿੰਸੀਪਲਾਂ ਦੀਆਂ, 856 ਇਹਦੇ ਵਿੱਚੋਂ ਖਾਲੀ ਆ। ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਤੇ ਵਿਰੋਧੀਆਂ ਨੇ ਇਸ ਗੱਲ ਦੇ ਉੱਤੇ ਮੁੱਦਾ ਬਣਾਇਆ, ਉਹ ਕਹਿੰਦੇ ਵੀ ਆ ਗਈ ਸਿੱਖਿਆ ਕ੍ਰਾਂਤੀ ਜੀ।
ਤੇ 10 ਰੁਪਈਏ ਦੀ ਪਰਚੀ ਪਿੱਛੇ ਨਿਹੰਗ ਸਿੰਘ ਨਾਲ ਕੀ ਝਗੜਾ ਹੋਇਆ?
ਇਹ ਬੜੀ ਮਾੜੀ ਖਬਰ ਆਈ ਜੀ। ਦੇਖੋ, ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ ਵੀ ਬਾਣੇ ਦੇ ਵਿੱਚ ਫਿਰਦੇ ਬੰਦੇ ਨੂੰ ਅਸੀਂ ਕਹਿ ਰਹੇ ਵੀ ਇਹ ਗੁਰੂ ਦੇ ਅਸੂਲਾਂ ਮੁਤਾਬਕ ਚੱਲਣ ਵਾਲਾ ਨਿਹੰਗ ਸਿੰਘ ਆ, ਇਹ ਗੱਲ ਜ਼ਰੂਰੀ ਨਹੀਂ ਹੈਗੀ। ਹੁਣ ਬਾਣਾ ਪਾ ਕੇ ਬੰਦਾ ਸੁਧਰ ਥੋੜੀ ਸਕਦਾ, ਇਹ ਤਾਂ ਬੰਦਾ ਅੰਦਰੋਂ ਉਹਦੀ ਆਪਦੇ ਫਲਸਫੇ ਮੁਤਾਬਕ ਚੱਲਣ ਦਾ ਉਹਨੇ ਮਨ ਬਣਾਇਆ ਹੋਵੇ ਤਾਂ।
ਕਈ ਮਾੜੇ ਬੰਦੇ, ਜਰਾਇਮ ਪੇਸ਼ਾ ਲੋਕ ਬਾਣਾ ਪਾ ਵੀ ਲੈਂਦੇ ਆ ਜੀ।
ਬਿਲਕੁਲ ਜੀ ਬਿਲਕੁਲ। ਇਹ ਉਹੋ ਜਿਹੇ ਲੋਕ ਹੀ ਜਿਹਨਾਂ ਦੀ ਆਪਾਂ ਖਬਰ ਸਾਂਝੀ ਕਰਨ ਲੱਗੇ, ਕਦੇ ਕਿਸੇ ਦਾ ਗੁੱਟ ਵੱਢ ਦਿੰਦੇ ਆ, ਕਦੇ ਕਿਸੇ ਤੇ ਹਮਲਾ ਕਰ ਦਿੰਦੇ ਆ, ਕਦੇ ਨਸ਼ਾ ਕਰਦੇ ਫੜੇ ਜਾਂਦੇ ਆ, ਵੀ ਤਾਂ ਵਾਹਿਯਾਤ ਗੱਲਾਂ ਇਹ ਕਰਦੇ ਜਿਹੜੇ, ਉਹਦੇ ਕਰਕੇ ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਵੀ ਭਾਈ ਇਹ ਬਾਣੇ ਵਾਲੇ ਸਾਰੇ ਸਾਡੇ ਨਹੀਂ, ਪਰ ਉਹ ਉੱਤਰ ਨਹੀਂ ਦਿੰਦੇ ਕਿ ਪਤਾ ਨਹੀਂ ਕਿਹੜੇ ਕਾਰਨ ਹੋਣਗੇ। ਖੈਰ, ਤਾਜ਼ਾ ਜਾਣਕਾਰੀ ਇਹ ਹੈ ਜੀ ਕਿ ਜਿਹੜਾ ਤਲਵੰਡੀ ਸਾਬੋ ਦੇ ਵਿੱਚ ਸਿਵਲ ਹਸਪਤਾਲ ਆ, ਇੱਥੇ ਕੰਪਿਊਟਰ ਆਪਰੇਟਰ ਆ ਜਿਹੜਾ ਗੁਰਸੇਵਕ ਸਿੰਘ, ਉਹਦੇ ਹੱਥ ਦੇ ਉੱਤੇ ਤਲਵਾਰ ਨਾਲ ਹਮਲਾ ਕਰਤਾ ਨਿਹੰਗ ਸਿੰਘ ਨੇ ਤੇ ਬਾਅਦ ਦੇ ਵਿੱਚ ਭੱਜ ਗਿਆ। ਜਦੋਂ ਆਪਾਂ ਕਿਸੇ ਸਰਕਾਰੀ ਹਸਪਤਾਲ 'ਚ ਜਾਂਦੇ ਆ ਤਾਂ ਪਰਚੀ ਬਣਵਾਉਂਦੇ ਆ ਤੇ ਪਰਚੀ 10 ਜਾਂ 20 ਰੁਪਏ ਦੀ ਬਣਦੀ ਹੁੰਦੀ ਆ। ਇਹ 10 ਰੁਪਏ ਦੀ ਪਰਚੀ ਪਿੱਛੇ ਲੜ ਪਿਆ, ਗਾਲਾਂ ਕੱਢੀਆਂ, ਤਲਵਾਰ ਨਾਲ ਹਮਲਾ ਕਰਤਾ ਤੇ ਡਾਕਟਰਾਂ ਨੇ, ਹਸਪਤਾਲ ਦੀਆਂ ਟੀਮਾਂ ਨੇ ਤੇ OPD ਸੇਵਾਵਾਂ ਬੰਦ ਕਰਤੀਆਂ। ਉਹ ਕਹਿੰਦੇ ਜੀ ਕਿ ਡਾਕਟਰ ਜਗਰੂਪ ਸਿੰਘ ਤੇ ਡਾਕਟਰ ਰਵੀਕਾਂਤ ਸੀਨੀਅਰ ਮੈਡੀਕਲ ਅਫਸਰ ਹੈ, ਉਹਨਾਂ ਨੇ ਕਿਹਾ ਜੀ ਕਿ ਜੇ ਸਾਡੇ ਸਟਾਫ ਦੀ ਸੁਰੱਖਿਆ ਹੀ ਹੈ ਨਹੀਂ, ਕੋਈ ਵੀ ਤਲਵਾਰ ਮਾਰ ਕੇ ਭੱਜੂਗਾ ਤੇ ਅਸੀਂ ਨਹੀਂ ਕੰਮ ਕਰਨਾ ਹੈਗਾ, ਤੇ ਪੁਲਿਸ ਦੇ ਵੱਲੋਂ ਨਿਹੰਗ ਸਿੰਘ ਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ।
ਚੰਨੀ ਦੇ ਖਿਲਾਫ ਜਿਹੜੀ ਪਟੀਸ਼ਨ ਪਾਈ ਸੀ ਉਹਦਾ ਕੀ ਬਣਿਆ?
ਉਹਦੀ ਰੱਦ ਹੋ ਗਈ ਆ। ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਚੰਨੀ ਦੇ ਖਿਲਾਫ ਪਾਈ ਗਈ, ਚਰਨਜੀਤ ਸਿੰਘ ਚੰਨੀ ਜਿਹੜੇ ਕਿ ਮੈਂਬਰ ਪਾਰਲੀਮੈਂਟ ਜਲੰਧਰ ਦੇ ਆ, ਇਹਨਾਂ ਦੇ ਖਿਲਾਫ ਪਾਈ ਗਈ ਪਟੀਸ਼ਨ ਨੂੰ ਰੱਦ ਕਰ ਦਿੱਤਾ ਗਿਆ। ਪਟੀਸ਼ਨ ਕੀ ਸੀ, ਸਵਾਲ ਇਹ ਆ। ਸਵਾਲ ਇਹਦਾ ਉੱਤਰ ਇਹ ਜੀ ਕਿ ਜਦੋਂ ਆ ਲੋਕ ਸਭਾ ਦੀ ਚੋਣ ਹੋਈ ਸੀਗੀ ਜਲੰਧਰ ਵਾਲੀ, ਉਹਦੇ ਵਿੱਚ ਮੈਂਬਰ ਪਾਰਲੀਮੈਂਟ ਬਣੇ। ਮੈਂਬਰ ਪਾਰਲੀਮੈਂਟ ਜਦੋਂ ਬਣ ਗਏ ਤੇ ਫਿਰ ਇਹਨਾਂ ਦੇ ਖਿਲਾਫ ਪਟੀਸ਼ਨ ਪਾਈ ਗਈ ਸੀ ਕਿ ਇਹਨਾਂ ਨੇ ਚੋਣ ਪ੍ਰਚਾਰ ਦੇ ਮੌਕੇ ਨਿਯਮਾਂ ਦੀ ਉਲੰਘਣਾ ਕੀਤੀ ਆ, ਇਹਨਾਂ ਨੇ ਇੱਕ ਰੈਲੀ ਗਲਤ ਕੀਤੀ ਆ, ਇਹਨਾਂ ਨੇ ਖਰਚੇ ਦਾ ਮੁਕੰਮਲ ਵੇਰਵਾ ਨਹੀਂ ਪੇਸ਼ ਕੀਤਾ। ਇਹ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਸੀ, ਪਰ ਅੱਜ ਅਦਾਲਤ ਨੇ ਉਹ ਪਟੀਸ਼ਨ ਰੱਦ ਕਰਤੀ ਹੈ।
ਟਹਿਣਾ ਜੀ, ਜਿਹੜੇ ਸਰ ਕੁਲਦੀਪ ਸਿੰਘ ਧਾਲੀਵਾਲ, ਉਹ ਕਹਿੰਦੇ ਪਹਿਲੇ ਮੰਤਰੀ ਨਹੀਂ ਗੇ ਜਿਹੜੇ ਅਹੁਦੇ ਤੋਂ ਹਟਾਏ ਗਏ ਨੇ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਿੱਲੀ ਵਾਲੇ ਜਿਹੜੇ ਕਈ ਜਿਹੜੇ ਪੰਜਾਬੀ ਸਿੱਖ ਮੰਤਰੀ ਨੇ ਉਹਨਾਂ ਨੂੰ ਕੱਢੀ ਜਾ ਰਹੇ ਨੇ। ਉਹ ਕਹਿੰਦੇ ਵੀ ਪਹਿਲਾਂ ਗਗਨਦੀਪ ਕੌਰ ਮਾਨ, ਫਿਰ ਉਸ ਤੋਂ ਬਾਅਦ ਹੋਰ ਕਈ ਮੰਤਰੀ ਨੇ, ਸਰਾਰੀ ਵੀ, ਤੇ ਇਹ ਸਾਰੇ ਲੋਕ ਬਾਕਾਇਦਾ ਤੌਰ ਤੇ ਟਾਰਗੇਟ ਕਰਕੇ ਰਿਮੂਵ ਕੀਤੇ ਜਾ ਰਹੇ ਨੇ।
ਦੇਖੋ ਸਿੰਘ ਸਾਹਿਬ, ਗੱਲ ਇਹ ਜੀ ਕਿ ਪਾਰਟੀ ਦੇ ਵੱਲੋਂ ਕੁਝ ਕਿਹਾ ਹੀ ਨਹੀਂ ਜਾ ਰਿਹਾ। ਜਾਂ ਤਾਂ ਹੋਵੇ ਨਾ ਪਾਰਟੀ ਦੇ ਕੋਈ ਦੋਸ਼ ਲਾਤਾ ਹੋਵੇ ਵੀ ਤੁਸੀਂ ਆਹ ਕੰਮ ਕਰਦੇ ਹੋ ਇਸ ਕਰਕੇ ਤੁਹਾਡੇ ਤੋਂ ਅਸੰਤੁਸ਼ਟ ਆ, ਪਤਾ ਹੀ ਨਹੀਂ ਕਿਹੜਾ ਕਾਰਨ ਹੈ ਜੀ ਜਿਹਦੇ ਕਰਕੇ ਆਹ ਕੁਝ ਕਰੀ ਜਾਂਦੇ। ਕੁਲਦੀਪ ਸਿੰਘ ਧਾਲੀਵਾਲ ਤਾਂ ਮੈਨੂੰ ਦੇਖੋ ਨਿੱਜੀ ਤੌਰ ਤੇ ਮੈਨੂੰ ਇਹ ਲੱਗਦਾ, ਹੋ ਸਕਦਾ ਕਿਸੇ ਦੇ ਵਿਚਾਰ ਮੇਰੇ ਨਾਲ ਸਹਿਮਤ ਨਾ ਵੀ ਹੋਵੇ ਕੋਈ, ਮੈਨੂੰ ਲੱਗਦਾ ਵੀ ਬਹੁਤੇ ਮੰਤਰੀਆਂ ਦੇ ਨਾਲੋਂ ਉਹਦੀ ਕਾਰਗੁਜ਼ਾਰੀ ਚੰਗੀ ਆ।
ਹੂੰ ਹੂੰ
ਜਦੋਂ ਕੁਲਦੀਪ ਸਿੰਘ ਧਾਲੀਵਾਲ ਪੰਚਾਇਤ ਮਹਿਕਮੇ ਦਾ ਮੰਤਰੀ ਸੀ, ਖੇਤੀਬਾੜੀ ਮੰਤਰੀ ਸੀ, ਉਦੋਂ ਇਹਨੇ 11,000 ਏਕੜ ਪੰਚਾਇਤੀ ਜ਼ਮੀਨ ਤੋਂ ਕਬਜ਼ੇ ਛੁਡਵਾਏ। ਆਪਾਂ ਸਾਰੇ ਖਬਰਾਂ ਪੜ੍ਹਦੇ ਰਹੇ red FM ਤੇ ਵੀ।
ਬਿਲਕੁਲ।
ਉਦੋਂ ਹਜ਼ਾਰਾਂ ਏਕੜ ਸ਼ਾਮਲਾਟ ਦੀ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਵੀ ਇਹਦੇ ਤੇ ਕਬਜ਼ਾ ਕਰੀ ਬੈਠੇ, ਇਹ ਵੀ ਛੁਡਵਾਉਣੀ ਆ।
ਅਚਾਨਕ ਹੀ ਪਤਾ ਲੱਗਦਾ ਜੀ ਕਿ ਪੰਚਾਇਤ ਮਹਿਕਮਾ ਵਾਪਸ ਲੈ ਲਿਆ। ਫਿਰ ਇਹਨਾਂ ਨੂੰ ਇੱਕ ਦਿੱਤਾ ਗਿਆ ਜੀ ਮਹਿਕਮਾ ਪ੍ਰਸ਼ਾਸਨਿਕ ਸੁਧਾਰਾਂ ਵਾਲਾ। 20 ਮਹੀਨੇ ਬਾਅਦ ਪਤਾ ਲੱਗਾ ਜੀ ਇਹ ਤਾਂ ਪੰਜਾਬ ਦੇ ਕਾਗਜ਼ਾਂ 'ਚ ਹੀ ਹੈ ਨੀਗਾ ਮਹਿਕਮਾ, ਨਾ ਇਹਦਾ ਕੋਈ ਦਫ਼ਤਰ ਆ, ਨਾ ਇਹਦਾ ਕੋਈ ਪੀਏ ਆ, ਨਾ ਇਹਦਾ ਕੋਈ ਸਟਾਫ ਆ, ਨਾ ਇਹਦੇ 'ਚ ਕੋਈ ਤਾਮਝਾਮ ਹੋਰ ਆ। ਫਿਰ ਉਸ ਤੋਂ ਬਾਅਦ ਜਦੋਂ ਬਦਨਾਮੀ ਹੋ ਗਈ, ਗੱਲ ਤਾਂ ਕੁਲਦੀਪ ਧਾਲੀਵਾਲ ਤੇ ਹੀ ਆਉਣੀ ਸੀ ਨਾ ਵੀ ਇਹ ਉਸ ਮਹਿਕਮੇ ਦੇ ਮੰਤਰੀ ਬਣਾਤੇ ਜਿਹੜਾ ਮਹਿਕਮਾ ਹੀ ਹੈ ਨੀਗਾ, ਜਿਹੜਾ ਪੰਜਾਬ ਦੀ ਧਰਤੀ ਤੇ ਹੀ ਹੈ ਨੀਗਾ ਮਹਿਕਮਾ, ਕਾਗਜ਼ਾਂ ਦੇ ਵਿੱਚ ਹੀ ਹੈ ਨੀਗਾ। ਤੇ ਇਸ ਕਰਕੇ ਬਾਅਦ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਮਹਿਕਮੇ ਨੂੰ ਰੱਦ ਕੀਤਾ ਗਿਆ ਸੀ। ਇਹ NRI ਮਹਿਕਮਾ ਰਹਿ ਗਿਆ ਸੀਗਾ ਤੇ ਜਿੰਨੀਆਂ ਕੁ ਆਪਾਂ ਖਬਰਾਂ ਸਾਂਝੀਆਂ ਕੀਤੀਆਂ ਨੇ, ਕਈ NRI ਮਿਲਣੀਆਂ ਵੀ ਕੀਤੀਆਂ, ਇਹ ਲੋਕਾਂ ਦਾ ਦੁੱਖ ਸੁੱਖ ਸੁਣਿਆ, ਵੀਡੀਓ ਕਾਲ ਦੇ ਉੱਤੇ ਇਹਨਾਂ ਨੇ ਗੱਲਾਂ ਬਾਤਾਂ ਕਰਦੇ ਹੁੰਦੇ ਸੀ NRI ਲੋਕਾਂ ਦੇ ਨਾਲ। ਉਹ ਪਤਾ ਨਹੀਂ ਕਿਹੜੇ ਕਾਰਨਾਂ ਜਿਹਦੇ ਕਰਕੇ ਵਾਪਸ ਲੈ ਲਿਆ ਵੀ ਮਹਿਕਮਾ ਤੇ ਹੁਣ ਕਰ ਦਿੱਤਾ ਗਿਆ ਸਾਬਕਾ। ਹੁਣ ਇਹ ਸਾਬਕਾ ਮੰਤਰੀ ਨੇ, ਪਰ ਬੰਦਾ ਫੇਰ ਵੀ ਮੈਂ ਮੰਨਦਾ ਚੰਗਾ ਵੀ ਜਿਹਦੇ ਵੱਲੋਂ ਕੋਈ ਚੱਬ ਕੇ ਗੱਲ ਨਹੀਂ ਕੀਤੀ ਗਈ, ਕੁਛ ਨਹੀਂ ਕਿਹਾ ਗਿਆ ਜੀ ਮੈਂ ਦੱਸੂ ਭਮੱਕੜ ਕੱਢੂ ਮੈਂ ਜਦੋਂ ਚੋਣਾਂ ਨੇੜੇ ਆ ਗਈਆਂ, ਮੇਰੇ ਨਾਲ ਕੀਤਾ ਕੀ ਕੀ ਆ। ਅੱਜ ਦਰਬਾਰ ਸਾਹਿਬ ਦੇ ਵਿੱਚ ਕੁਲਦੀਪ ਧਾਲੀਵਾਲ ਹੋਰੀ ਮੱਥਾ ਟੇਕ ਕੇ ਆਏ ਆ। ਉਹਨਾਂ ਨੇ ਕਿਹਾ ਜੀ ਕਿ ਜੋ ਮੈਨੂੰ ਮੌਕਾ ਮਿਲਿਆ ਮੈਂ ਉਹਦੇ ਲਈ ਧੰਨਵਾਦ ਹਾਂ ਪਾਰਟੀ ਦਾ, ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਹੋਰਾਂ ਦਾ। ਉਹ ਕਹਿੰਦੇ ਜਿਹੜਾ ਬਾਕੀ 1.5 ਸਾਲ ਪਿਆ ਮੇਰਾ, ਉਹ ਮੈਂ ਅਜਨਾਲਾ ਹਲਕੇ ਦੇ ਵਿੱਚ ਬੈਠ ਕੇ ਲੋਕਾਂ ਦੀ ਸੇਵਾ ਕਰੂੰਗਾ ਹੁਣ ਜੀ।
ਪਰ ਕਹਿੰਦੇ ਵੀ ਇੱਕ ਨਹੀਂ, 8 ਦੇ 8 ਤੋਂ ਵੱਧ ਮੰਤਰੀ ਇਸ ਤਰ੍ਹਾਂ ਹੀ ਚਲਦੇ ਕਰ ਦਿੱਤੇ ਗਏ ਆ, ਜਿਨ੍ਹਾਂ ਦੇ ਵਿੱਚ ਸਰਾਰੀ ਤੇ ਗਗਨਦੀਪ ਕੌਰ ਮਾਨ ਤੇ ਹੋਰ ਕਈਆਂ ਦੇ ਨਾਂ ਆਉਂਦੇ ਆ, ਉਹ ਵੀ ਨਹੀਂ ਬੋਲੇ। ਇਹ ਕੀ ਗੱਲ? ਇਹ ਜਿਹੜੇ ਭਗਵੰਤ ਮਾਨ ਦੇ ਜੁੱਟ ਦੇ ਬੰਦੇ ਨੇ ਉਹ ਸਨ ਤੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਜਿਹੜੇ ਕੇਜਰੀਵਾਲ ਦੇ ਚੇਲੇ ਆ ਉਹਨਾਂ ਨੂੰ ਰੱਖਿਆ ਜਾ ਰਿਹਾ?
ਦੋ ਤਿੰਨ ਤਾਂ ਮੰਤਰੀ ਐਸੇ ਆ ਜੀ ਜਿਨ੍ਹਾਂ ਦੇ ਉੱਤੇ ਸਮੇਂ-ਸਮੇਂ ਤੇ ਦੋਸ਼ ਲੱਗੇ। ਹਾਲਾਂਕਿ ਉਹਨਾਂ ਦੇ ਵਿੱਚ ਇੱਕ ਡਾਕਟਰ ਵਿਜੇ ਸਿੰਗਲਾ ਵੀ ਆ ਮਾਨਸੇ ਵਾਲਾ, ਉਹਨੂੰ ਹੁਣ ਕਲੀਨ ਚਿੱਟ ਵੀ ਦਿੱਤੀ ਆ। ਭ੍ਰਿਸ਼ਟਾਚਾਰ ਦੇ ਦੋਸ਼ 'ਚ ਕਹਿੰਦੇ ਸੀ ਗ੍ਰਿਫਤਾਰੀ ਹੋਈ ਆ, ਬਾਅਦ ਵਿੱਚ ਕੇਸ ਚੱਲੀ ਗਿਆ, ਹੁਣ ਕਹਿੰਦੇ ਸਬੂਤ ਨਹੀਂ ਮਿਲੇ, ਪੁਲਿਸ ਨੇ ਕਿਹਾ ਜੀ ਕਿ ਹੁਣ ਕਲੋਜ਼ ਰਿਪੋਰਟ ਦਾਖਲ ਕਰ ਦੇਣੀ ਆ। ਮਤਲਬ ਇਹ ਜੀ ਕਿ ਉਸ ਤੋਂ ਬਾਅਦ ਸਰਾਰੀ ਹੋਰਾਂ ਦੇ ਨਾਲ ਜੋ ਦੋਸ਼ ਜੁੜਿਆ, ਕੋਈ ਅਨਮੋਲ ਗਗਨ ਮਾਨ ਦਾ ਪਤਾ ਹੀ ਨਹੀਂ ਲੱਗਿਆ ਵੀ ਕਾਰਨ ਕੀ ਹੈਗਾ ਜੀ ਵਾਪਸ ਲੈਣ ਦਾ ਉਹਦਾ। ਸੋ ਕੋਈ ਬੰਦਾ ਬੋਲਦਾ ਨਹੀਂ ਹੁੰਦਾ ਜਦੋਂ ਸਰਕਾਰ ਆਪਦੀ ਹੋਵੇ। ਬਹੁਤ ਘੱਟ ਬੰਦੇ ਆ ਜਿਹੜੇ ਕਿ ਕੁੰਵਰ ਵਿਜੇ ਪ੍ਰਤਾਪ ਵਾਂਗੂ ਬੋਲ ਪੈਂਦੇ ਆ। ਨਾ ਬੋਲਣ ਦਾ ਕਾਰਨ ਇਹ ਹੁੰਦਾ ਵੀ ਜੇ ਮੰਨ ਲਓ ਆਪਾਂ ਸਰਕਾਰ ਦੇ ਖਿਲਾਫ ਝੰਡਾ ਚੱਕ ਲਈਏ ਤੇ ਸਰਕਾਰ ਨੇ ਇਹ ਗੱਲ ਕਹਿਤੀ ਵੀ ਇਹਦੇ ਹਲਕੇ ਦੇ ਵਿੱਚ ਆਪਾਂ ਪੰਜੀ ਨਹੀਂ ਲਵਾਉਣੀ ਗੀ ਤੇ ਲੋਕਾਂ ਦੇ ਵਿੱਚ ਇਹਦਾ ਅਕਸ ਖਰਾਬ ਹੋਵੇ, ਫਿਰ ਅੱਗੇ ਤੋਂ ਇਹਦਾ ਬਿਲਕੁਲ ਰਾਹ ਬੰਦ ਕਰ ਦਿਓ ਤੇ ਇਹਦੇ ਉੱਤੇ ਇੰਚਾਰਜ ਆ ਲਾ ਦਿਓ ਵੀ ਇਹਦੇ ਕਹੇ ਤੇ ਕੰਮ ਕਰਿਆ ਕਰਨੇ ਆ। ਬੰਦਾ ਕਹਿੰਦਾ ਵੀ ਦੜ ਵੱਟ ਜ਼ਮਾਨਾ ਕੱਟ ਭਲੇ ਦਿਨ ਆਉਣਗੇ, ਸੋ ਇਸ ਕਰਕੇ ਚੁੱਪ ਕਰਕੇ ਆਪਾਂ ਦਿਨ ਕੱਟਦੇ ਹਾਂ।
ਹੁਣ ਜਿਹੜਾ ਬ੍ਰਹਮ ਸ਼ੰਕਰ ਜ਼ਿੰਪਾ, ਇਹ ਗੱਲ ਸੱਚੀ ਆ ਵੀ ਉਹਨੇ ਗਾਲਾਂ ਕੱਢੀਆਂ ਤੇ ਕੁਝ ਲੁੱਚੇ ਸ਼ਬਦ ਵਰਤੇ ਆ ਪਬਲਿਕਲੀ ਮੀਡੀਆ ਦੇ ਸਾਹਮਣੇ?
ਦੇਖੋ, ਸੋਸ਼ਲ ਮੀਡੀਆ ਤੇ ਸਿੰਘ ਸਾਹਿਬ ਮੈਂ ਨਾ ਦੋ ਤਿੰਨ ਪੋਸਟਾਂ ਤਾਂ ਇੱਦਾਂ ਦੀਆਂ ਪੜ੍ਹੀਆਂ, ਪਰ ਮੇਰੇ ਧਿਆਨ ਦੇ ਵਿੱਚ ਕੋਈ ਬਹੁਤ ਕਹਿ ਰਹੀ ਵੀ ਤੱਥ ਭਰਪੂਰ ਗੱਲ ਤਾਂ ਨਹੀਂ ਆਈਗੀ, ਪਰ ਮੈਂ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਦੀਆਂ ਕਦੇ ਸਹੀ ਵੀ ਨਹੀਂ ਮੰਨਦਾ ਹੁੰਦਾ, ਪਰ ਹਾਂ ਉੱਡਦੀਆਂ ਫਿਰਦੀਆਂ ਕਈ ਤਰ੍ਹਾਂ ਦੀਆਂ ਗੱਲਾਂ ਆਈਆਂ।
ਤੇ ਬਾਕੀ ਜੀ ਜਿਹੜੇ ਚਾਈਨਾ ਡੋਰ ਵੇਚਣ ਵਾਲੇ ਆ ਉਹਨਾਂ ਦਾ ਕੀ ਬਣੇਗਾ?
ਹਾਈ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਦੇ ਵੱਲੋਂ ਇਹ ਉੱਤਰ ਦਿੱਤਾ ਗਿਆ, ਕਿਉਂਕਿ ਪਟੀਸ਼ਨ ਪਾਈ ਗਈ ਸੀ ਵੀ ਪੰਜਾਬ ਦੇ ਵਿੱਚ ਜਾਨਲੇਵਾ ਜਿਹੜੀ ਚਾਈਨਾ ਡੋਰ ਆ, ਇਹਦੇ ਕਰਕੇ ਬੱਚਿਆਂ ਦੀ ਮੌਤ ਹੋ ਰਹੀ ਆ। ਤੇ ਇਹ ਗੱਲ ਸੱਚੀ ਵੀ ਆ, ਹਰ ਸਾਲ ਕਈ ਲੋਕਾਂ ਦੀ ਮੌਤ ਹੁੰਦੀ ਆ ਤੇ ਵੱਡੀ ਗਿਣਤੀ 'ਚ ਲੋਕ ਚਾਈਨਾ ਡੋਰ ਦੇ ਕਰਕੇ ਜ਼ਖਮੀ ਹੁੰਦੇ ਆ। ਤੇ ਇਹਦੇ ਵਿੱਚ ਉੱਤਰ ਦਿੱਤਾ ਗਿਆ ਜੀ ਸਰਕਾਰ ਦੇ ਵੱਲੋਂ ਕਿ ਜਿਹੜੇ ਵੇਚਦੇ ਆ ਤੇ ਜਿਹੜੇ ਲੈਂਦੇ ਆ ਡੋਰ, ਉਹਨਾਂ ਨੂੰ 15-15 ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ। ਜਿਹੜੇ ਬੰਦੇ ਜਾਣਕਾਰੀ ਦਿੰਦੇ ਆ ਚਾਈਨਾ ਡੋਰ ਦੇ ਬਾਰੇ, 25,000 ਰੁਪਏ ਦਾ ਇਨਾਮ ਉਹਨਾਂ ਨੂੰ ਦੇਣਾ। ਸੋ ਅਦਾਲਤ ਨੂੰ ਤਾਂ ਸੰਤੁਸ਼ਟ ਕਰ ਦਿੱਤਾ ਗਿਆ, ਪਰ ਪ੍ਰੈਕਟੀਕਲ ਤੌਰ ਦੇ ਉੱਤੇ ਵੇਖਦੇ ਵੀ ਭਾਈ ਕੀ ਬਣਦਾ, ਮੈਨੂੰ ਲੱਗਦਾ ਨਹੀਂਗਾ। ਵੈਸੇ ਮੇਰਾ ਵਿਚਾਰ ਆ, ਮੈਂ ਤਾਂ ਕਦੇ ਵੇਖਿਆ ਨਹੀਂ ਵੀ ਭਾਈ ਚਾਈਨਾ ਡੋਰ ਦੇ ਬਾਰੇ ਫਲਾਣੇ ਨੇ ਜਾਣਕਾਰੀ ਦਿੱਤੀ ਤੇ 25,000 ਦਾ ਉਹਨੂੰ ਸਨਮਾਨ ਮਿਲਿਆ, ਤੇ ਨਾ ਮੈਂ ਕਦੇ ਇਹ ਦੇਖਿਆ ਵੀ ਭਾਈ ਫਲਾਣਾ ਬੰਦਾ ਵੇਚਦਾ ਤੇ ਉਹਨੂੰ 15 ਲੱਖ ਰੁਪਏ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਕੁਝ ਕੁ ਥਾਵਾਂ ਤੇ ਕਣੀਆਂ ਪਈਆਂ, ਪਰ ਇਸ ਦੇ ਬਾਵਜੂਦ ਗਰਮੀ ਬਹੁਤ ਸੀ ਜੀ ਅੱਜ। ਭਾਵੇਂ ਕਿ 38, 39, 39.5 ਡਿਗਰੀ ਤੱਕ ਟੈਂਪਰੇਚਰ ਸੀ ਅੱਜ, ਪਰ ਮੈਂ ਨਾ ਪੱਤਾ ਨਹੀਂ ਹਿਲਦਾ, ਜਿਹਦੇ ਕਰਕੇ ਜਿਵੇਂ ਗੁੰਮਸੁੰਮ ਜਿਹਾ ਨਹੀਂ ਹੋ ਜਾਂਦਾ ਮੌਸਮ ਜੀ, ਭੜਾਸ ਜਿਹੀ ਛੱਡਦੀ ਹੁੰਦੀ ਧਰਤੀ ਮੀਂਹ ਤੋਂ ਬਾਅਦ, ਤੇ ਉਹ ਜੀ ਤੇ ਜਿੰਨਾ ਮੀਂਹ ਪੈਂਦਾ ਤੇ ਉਸ ਤੋਂ ਬਾਅਦ ਉਨੀ ਗਰਮੀ ਹੋ ਜਾਂਦੀ ਆ। ਬਿਲਕੁਲ ਮੁੜਕੋ ਮੁੜਕੀ ਵਾਲਾ ਜਿਹਾ ਮਾਹੌਲ ਸੀਗਾ ਤੇ ਆਉਂਦੇ 48 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।